ਛੋਟੇ ਛੋਟੇ ਗੱਲ ਤੇ ਟਵੀਟ ਕਰ ਦਿੰਦੇ ਨੇ ਕਿ ਛੋਟੇ ਛੋਟੇ ਗੱਲ ਤੇ ਕਹਿ ਦਿੰਦੇ ਨੇ ਕਿ ਦੇਸ਼ ਵਾਪਰ ਗਿਆ ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇ ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇ ਕਿ ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਫਤਾ ਆਈ ਆ ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜੜਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਲੈਸ਼ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀ ਇਹ ਜਦ ਕਿ ਪੰਜਾਬ ਹਮੇਸ਼ਾ ਹਿੱਕ ਤਾਨ ਕੇ ਦੇਸ਼ ਲਈ ਖੜਦਾਗਾ ਅੱਜ ਦੇਸ਼ ਦੇ ਉੱਤੇ ਭਾਰਤ ਜਨਤਾ ਪਾਰਟੀ ਦੀ ਸਰਕਾਰ ਆ ਪਰ ਭਾਰਤ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਉਹ ਅੱਜ ਚੁੱਪ ਕਰਕੇ ਬੈਠੇ ਨਹੀਂ ਜੇ ਕੁਝ ਹੋਰ ਨਹੀਂ ਦੇਣਾ ਜੇ ਕੋਈ ਨਹੀਂ ਬਣਦਾ ਤੁਹਾਡੇ ਕੋਲੋਂ ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ ਕਿ ਭਾਰਤ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਨੂੰ ਪੰਜਾਬੀਆਂ ਨੂੰ ਪੰਜਾਬੀਆਂਤ ਨੂੰ ਜਿਹੜੀ ਆ ਉਹ ਨਫ਼ਰਤ ਕਰਦੀ ਆ ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ ਨਾ ਪ੍ਰਧਾਨ ਮੰਤਰੀ ਕੋਲੇ ਕੋਈ ਸ਼ਬਦ ਨਹੀਂ ਗੇ ਨਾ ਹੀ ਅਮਿਤ ਸ਼ਾਹ ਕੋਲੇ ਸ਼ਬਦ ਨਹੀਂ ਗੇ ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲੇ ਕੋਈ ਸ਼ਬਦ ਨਹੀਂ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ ਅੱਜ ਪੰਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਬਹੁਤ ਪਾਰਿਵਾਰਸ਼ ਦੇ ਕਾਰਨ ਪੰਜਾਬ ਦੇ ਜਨ ਜੀਵਨ ਜਿਹੜਾ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆਗਾ ਜਿਵੇਂ ਕਲਕਰਾ ਅਸ਼ੋਕੜ ਦੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਲੈ ਕੇ ਹੁਣ ਤੱਕ ਲਗਾਤਾਰ ਚਾਹੇ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਚਾਹੇ 1962 ਦੀ ਲੜਾਈ ਦੀ ਗੱਲ ਹੋਵੇ 1965 ਦੀ ਲੜਾਈ ਦੀ ਗੱਲ ਹੋਵੇ 1971 ਦੀ ਲੜਾਈ ਦੀ ਗੱਲ ਹੋਵੇ 2025 ਦੀ ਲੜਾਈ ਦੀ ਗੱਲ ਹੋਵੇ ਪੰਜਾਬ ਦੇਸ਼ ਦੇ ਨਾਲ ਹਕਤਾਂ ਕੇ ਖੜਾਗਾ ਪੰਜਾਬ ਦੇ ਲੋਕਾਂ ਨੇ ਆਪਣੇ ਜਾਨ ਮਾਲ ਦੀ ਪਰਵਾਹ ਕੀਤਿਆਂ ਦੇਸ਼ ਦਾ ਸਾਥ ਦਿੱਤਾਗਾ ਔਰ ਦੇਸ਼ ਦੇ ਨਾਲ ਡਟ ਕੇ ਹਮੇਸ਼ਾ ਹੀ ਖੜਾਗਾ ਤੁਸੀਂ ਹੁਣ ਰੀਸੈਂਟਲੀ ਜੇ ਪਸ਼ੂਕਰ ਚ ਨਾ ਜਾਈਏ ਕਿਉਂਕਿ ਪ੍ਰਾਣੀਆਂ ਲੜਾਈਆਂ ਵੇਲੇ ਆਪਾਂ ਸਾਰੇ ਆਲਮੋਸਟ ਬੱਚੇ ਸੀਗੇ ਸਾਡੇ ਜੋ ਕੁਝ ਲੋਕ ਉਸ ਸਮੇਂ ਜਵਾਨ ਹੋਣਗੇ ਤਾਂ ਉਸ ਸਮੇਂ ਵੀ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਹੋਇਆ ਸੀ ਪੁਰਾਣੇ ਸਮੇਂ 'ਚ ਹੁਣ 225 ਚ ਜਿੰਨੀ ਵੀ ਕਵਰੇਜ মিডিਆ ਦੁਆਰਾ ਇਲੈਕਟ੍ਰੋਨਿਕ মিডিਆ ਦੁਆਰਾ ਪ੍ਰਿੰਟ মিডিਆ ਦੁਆਰਾ ਸਰਹੱਦ ਉੱਪਰ ਕੀਤੀ ਗਈ ਆ ਚਾਹੇ ਉਹ ਪਠਾਨਕੋਟ ਆ ਚਾਹੇ ਉਹ ਫਿਰੋਜ਼ਪੁਰਾ ਔਰ ਮੈਂ ਸਮਝਦਾ ਸਭ ਤੋਂ ਵੱਧ ਡਰੋਨਾਂ ਦੇ ਹਮਲੇ ਇਸ ਏਰੀਏ ਤੇ ਹੋਏ ਸਭ ਤੋਂ ਵੱਧ ਮਜ਼ਾਈਲਾਂ ਦੇ ਹਮਲੇ ਇਸ ਏਰੀਏ ਤੇ ਹੋਏ ਪਰ ਪੰਜਾਬ ਨੇ ਕਦੇ ਦੇਸ਼ ਨੂੰ ਪਿੱਠ ਨਹੀਂ ਦਿਖਾਈ ਪੰਜਾਬ ਨੇ ਡਟ ਕੇ ਦੇਸ਼ ਤੇ ਲੜ ਖੜ ਕੇ ਦੁਸ਼ਮਣਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਚਾਹੇ ਪਾਕਿਸਤਾਨ ਹੋਵੇ ਚਾਹੇ ਚਾਈਨਾ ਹੋਵੇ ਜਦੋਂ ਵੀ ਜੰਗ ਲੱਗੀ ਆ ਪੰਜਾਬੀਆਂ ਨੇ ਆਪਣੀਆਂ ਜਾਨਾਂ ਦੀ ਪਰਵਾਹ ਕੀਤੇ ਬਿਨਾ ਜਿੱਥੇ ਵੱਡੀਆਂ-ਵੱਡੀਆਂ ਕੁਰਬਾਨੀਆਂ ਦਿੱਤੀਆਂ ਔਰ ਉਥੇ ਨਾਲ ਦੀ ਨਾਲ ਦੇਸ਼ ਦੀ ਨਾਲ ਚਟਾਂ ਦੀ ਤਰ੍ਹਾਂ ਖੜੇ ਹੋਏ ਹੁਣ ਜਦੋਂ ਆ ਲਗਭਗ 4 ਦਹਾਕਿਆਂ ਬਾਅਦ ਜੇ ਮੈਂ ਗੱਲ ਪਿਛਲੇ 4 ਦਹਾਕਿਆਂ ਦੀ ਕਰਾਂ चार दहाकिया बाद बड़ी तबाही जड़ी आड़ा ने पंजाब च बनाई आज पंजाब का गुरदासपुर पठानकोट अमृतसर फिरोजपुर हशियारपुर संगरूर का कुछ हिस्सा कपूरथला जलंधर तरन तारण इस सारे इलाके इस बना भी बहुत सारे इलाके बुरी तरह ਖੜਾ ਦੀ ਮਾਰ ਹੀਟ ਨੇ। ਔਰ ਜਨਜੀਵਨ ਲਗਭਗ ਬੁਰਿਤਰਾ ਠਾਪ ਹੋ ਕੇ ਰਹਿ ਗਿਆ। ਪੰਜਾਬ ਸਰਕਾਰ ਲਗਾਤਾਰ ਸਾਰੇ ਲੋਕਾਂ ਨੂੰ ਸੁਰੱਖਤ ਥਾਵਾਂ ਤੇ ਲੈ ਕੇ ਜਾਣ ਦੇ ਲਈ ਲਗਾਤਾਰ ਯਤਨਸ਼ੀਲ ਆ ਸਾਡੇ ਸਾਰੇ ਮੰਤਰੀਗਣ ਲਗਾਤਾਰ ਗਰਾਊਂਡ ਦੇ ਉੱਤੇ ਨੇਗੇ। ਚਾਹੇ ਕਿਸੇ ਨਾ ਕਿਸੇ ਰੂਪ ਚ ਹਰ ਇੱਕ ਵਿਅਕਤੀ ਤੱਕ ਮਦਦ ਜੜੀ ਆ ਉਹ ਸਰਕਾਰ ਦੁਆਰਾ ਪਹੁੰਚਾਈ ਜਾ ਰਹੀ ਆ ਇਹਦੇ ਨਾਲ ਦੀ ਨਾਲ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਯੂਨਿਟ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਅਮਨ अरोड़ा ਜੀ ਵੱਲੋਂ ਸਪੈਸ਼ਲੀ ਪੰਜਾਬ ਦੇ ਹਰ ਇੱਕ ਵਰਕਰ ਦੀ ਡਿਊਟੀ ਲਈ ਆ ਕਿ ਜਿੱਥੇ ਵੀ ਕਿਤੇ ਹੜ੍ਹ ਦੀ ਹੜ ਪੀੜਤ ਵਿਅਕਤੀ ਮਿਲਦਾਗਾ ਉਹਦੀ ਮਦਦ ਕੀਤੀ ਜਾਵੇ ਉਹਦੇ ਨਾਲ ਖੜ੍ਹਾ ਜਾਵੇ ਉਹਦੇ ਨਾਲ ਜਿਹੜੀਆਂ ਭਾਈ ਸਰ ਚਾਰਕ ਸਾਂਝ ਪ੍ਰਤੀਕ ਹੋਣ ਤੱਕ ਸਿਸਟਮ ਜਿਹੜਾ ਦਿਖਾਇਆ ਜਾਵੇ ਤਾਂ ਕਿ ਲੋਕ ਮਹਿਸੂਸ ਕਰ ਸਕਣ ਕਿ ਪੰਜਾਬੀ ਜਿਹੜਾ ਉਹ ਪੰਜਾਬੀ ਦੇ ਕੰਮ ਆ ਰਿਹਾ ਪਰ ਲੇਕਿਨ ਇਸ ਸਮੇਂ ਦੌਰਾਨ ਵੀ ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਮੌਤਾਂ ਹੋ ਰਹੀਆਂ ਨੇਗੀਆਂ ਸਾਡਾ ਪਸ਼ੂ ਤੰਨ ਮਾਰਿਆ ਜਾ ਰਿਹਾਗਾ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਡਿਸਟਰਾਏ ਹੋ ਰਹੀਆਂ ਨੇਗੀਆਂ ਉਸੇ ਸਮੇਂ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਪਣੀਆਂ ਪੋਲੀਟਿਕਲ ਰੈਲੀਆਂ ਕਰ ਰਹੀ ਆ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਤੁਸੀਂ ਜਦੋਂ ਪੰਜਾਬ ਦੇ ਉੱਤੇ ਵਿਪਤਾ ਆਈ ਆ ਪੰਜਾਬੀਆਂ ਉੱਪਰ ਵਿਪਤਾ ਆਈ ਆ ਜਦੋਂ ਪੰਜਾਬ ਦੇ ਲੋਕ ਖੜਾ ਨਾਲ ਪੀੜਤ ਹੋ ਰਹੇ ਨੇ ਕਿ ਜਦੋਂ ਪੰਜਾਬ ਦੇ ਲੋਕ ਜਾਨ ਗਵਾ ਰਹੇ ਨੇ ਜਦੋਂ ਪੰਜਾਬ ਦੇ ਲੋਕਾਂ ਦਾ ਪਸ਼ੂ ਤੰ ਸਭ ਕੁਝ ਤਬਾਹ ਹੋ ਰਿਹਾਗਾ ਅਰਥਚਾਰਾ ਤਬਾਹ ਹੋ ਰਿਹਾਗਾ ਔਰ ਉਸ ਉਸ ਸਮੇਂ ਤੁਸੀਂ ਸਮਰਾਂਚ ਰੈਲੀ ਕਰ ਰਹੇ ਹੋਗੇ ਉਸ ਸਮੇਂ ਤੁਸੀਂ ਆਪਣੀਆਂ ਪੋਲਿਟੀਕਲ ਰੋਟੀਆਂ ਸੇਕ ਰਹੇ ਹੋਗੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਅੱਜ ਪੰਜਾਬ ਦੇ ਲੋਕਾਂ ਨਾਲ ਖੜਨ ਦੀ ਬਜਾਏ ਤੁਸੀਂ ਆਪਣੀਆਂ ਰੈਲੀਆਂ ਕਰ ਰਹੇ ਹੋਗੇ ਮੈਨੂੰ ਮੈਨੂੰ ਸਮਝ ਨਹੀਂ ਆਉਦੀ ਕਿ ਰਬਰੀਤ ਬਿੱਟੂ ਜੀ ਹੁਣੇ-ਹੁਣੇ ਥੋੜਾ ਸਮਾਂ ਪਹਿਲਾਂ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇਗੇ ਔਰ ਲਗਾਤਾਰ ਉਸ ਸਮੇਂ ਦੇ ਕਦੇ ਕੋਈ ਬਿਆਨ ਕਦੇ ਕੋਈ ਬਿਆਨ ਅੱਜ ਜਦੋਂ ਪੰਜਾਬ ਡੁੱਬ ਰਿਹਾਗਾ ਜਦੋਂ ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਆ ਔਰ ਉਸ ਸਮੇਂ ਸਮਰਾਲਾ 'ਚ ਰੈਲੀ ਕਰਕੇ ਆਪਣੀ ਪਾਰਟੀ ਨੂੰ ਸਟਰੋਂਗ ਕਰਨ ਦਾ ਯਤਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇਗੇ ਭਰਾਵਾ ਜਿੰਨਾ ਮਰਜ਼ੀ ਜ਼ੋਰ ਲਾ ਲਾਓ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਨੇ ਜਿਹੜਾ ਹੈਗਾ ਕਿਸੇ ਨੇ ਭਰੋਸਾ ਨਹੀਂ ਕਰਨਾ ਭਾਰਤੀ ਜਨਤਾ ਪਾਰਟੀ ਤੇ ਕਿਉਂਕਿ ਲੋਕਾਂ ਨੂੰ ਪਤਾ ਹੈਗਾ ਕਿ ਇੱਕ ਪਾਸੇ ਹੜ ਆ ਰਿਹਾ ਔਰ ਦੂਸਰੇ ਪਾਸੇ ਤੁਸੀਂ ਰੈਲੀਆਂ ਕਰ ਰਹੇ ਹੋਗੇ ਇਸ ਸਮੇਂ ਘਟੋ ਘਟ ਸਮਾਂ ਸੀਗਾ ਪੰਜਾਬ ਦੇ ਲੋਕਾਂ ਦੇ ਨਾਲ ਖੜਨ ਦਾ ਸੀ ਇਸ ਸਮੇਂ ਮੈਂ ਸਮਝਦਾ ਪੰਜਾਬੀਆਂ ਨਾਲ ਜੁਟਤਾ ਦਿਖਾਉਣ ਦਾ ਸਮਾਂ ਸੀਗਾ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਆਪਣੀਆਂ ਰੋਟੀਆਂ ਸੇਕ ਲਈਆ ਅੱਜ ਸਵੇਰੇ ਦੇਸ਼ ਦੇ ਹੋਮਨਸਸ ਸਾਵਾਂ ਦਾ ਟੈਲੀਫੋਨ ਆਨਰੇਬਲ ਸੀਐਮ ਪੰਜਾਬ ਨੂੰ ਆਇਆ ਕਿਉਂਕਿ 2 ਦਿਨ ਪਹਿਲਾਂ ਮਾਨਜੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਲੈਟਰ ਜਿਹੜਾ ਇੱਕ ਲਿਖਿਆ ਸੀਗਾ ਡਿਟੇਲ ਲੈਟਰ ਲਿਖਿਆ ਸੀਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਿ ਸਾਡਾ 60000 ਕਰੋੜ ਰੁਪਏ ਦਾ ਬਕਾਇਆ ਜਿਹੜਾ ਜਿਹੜਾ ਲੀਗਲੀ ਸਾਡਾ ਬਣਦਾ ਪੈਸਾਗਾ ਉਹ ਸਾਨੂੰ ਤੁਰੰਤ ਜਾਰੀ ਕੀਤਾ ਜਾਵੇ। ਤੋਂ ਉਸ ਬਾਅਦ ਸ਼ਾਇਦ ਮੀਡੀਆ ਦੇ ਜ਼ਰੀਏ ਦੇਸ਼ ਦੇ ਹੋਮਨਿਸਟਰ ਸਾਹਿਬ ਜੀ ਜਿਹੜੀ ਆ ਆ ਖੁੱਲੀ ਹੋਣੀ ਆ ਅੱਜ ਉਹਨੇ ਫੋਨ ਕੀਤਾ ਪਰ ਲੇਕਿਨ ਫਿਰ ਵੀ ਉਹਨਾਂ ਨੇ ਕੋਈ ਭਰੋਸਾ ਨਹੀਂ ਦਿਵਾਇਆ ਕਿ ਇਹ 60000 ਕਰੋੜ ਰੁਪਏ ਸੀ ਜਾਰੀ ਕਰਾਂਗੇ ਮੈਂ ਸਮਝਦਾਗਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਛੋਟੀ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਨੇਗੇ ਛੋਟੀ ਛੋਟੀ ਗੱਲ ਤੇ ਕਹਿ ਦਿੰਦੇ ਨੇਗੇ ਕਿ ਦੇਸ਼ ਵਾਪਰ ਗਿਆ ਕਿਸੇ ਦੇ ਬਰਥਡੇ ਦਾ ਟਵੀਟ ਕਰ ਦਿੰਦੇ ਨੇਗੇ ਜਨਮ ਦਿਨ ਦਾ ਵੀ ਟਵੀਟ ਕਰ ਦਿੰਦੇ ਨੇਗੇ ਪਰ ਲੇਕਿਨ ਇਸ ਸਮੇਂ ਪੰਜਾਬ ਦੇ ਉੱਤੇ ਭਾਰੀ ਵਿਫਤਾ ਆਈ ਆ ਦੋ ਸ਼ਬਦ ਤੱਕ ਹਮਦਰਦੀ ਦੇ ਦੋ ਸ਼ਬਦ ਤੱਕ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੀ ਦੇਸ਼ੀ ਲੀਡਰਸ਼ਿਪ ਨੇ ਕਿਸੇ ਨੇ ਵੀ ਨਹੀਂ ਬੋਲੇ ਪੰਜਾਬੀਆਂ ਦੇ ਹੱਕ ਵਿੱਚ ਜਦ ਕਿ ਪੰਜਾਬ ਹਮੇਸ਼ਾ ਹੱਕ ਤਾਨ ਕੇ ਦੇਸ਼ ਲਈ ਖੜਦਾਗਾ ਅੱਜ ਦੇਸ਼ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਪਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੋਕ ਨੇਗੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਉਹ ਅੱਜ ਚੁੱਪ ਕਰਕੇ ਬੈਠੇ ਨੇਗੇ ਉਹ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪੰਜਾਬ ਉਜੜ ਰਿਹਾ ਕਿਸ ਤਰ੍ਹਾਂ ਪੰਜਾਬ ਬਰਬਾਦ ਹੋ ਰਿਹਾ ਅਸੀਂ ਲੈਟਰ ਲਿਖਿਆ ਕਿ ਸਾਡਾ ਭਾਈ ਜੇ ਕੁਝ ਹੋਰ ਨਹੀਂ ਦੇਣਾ ਜੇ ਕੁਝ ਨਹੀਂ ਬਣਦਾ ਤੁਹਾਡੇ ਕੋਲੋਂ ਜਿਹੜਾ ਸਾਡਾ ਲੀਗਲੀ ਪੈਸਾ ਉਹ ਤਾਂ ਦੇ ਦਿਓ ਜੋ ਸਾਡੇ ਪੈਸੇ ਬਣਦੇ ਨੇ ਉਹ ਤਾਂ ਦੇ ਦਿਓ ਜਿਹਦੇ ਅੰਦਰ ਜੇ ਮੈਂ ਗੱਲ ਕਰਾਂ 48727 ਕਰੋੜ ਰੁਪਇਆ ਜੀਐਸਸੀ ਦੇ ਅਗਾ ਕਿ ਕੰਪਨਸੇਸ਼ਨ ਸੈਸ ਬੰਦ ਕਰਤਾ ਔਰ ਪੰਜਾਬ ਦਾ ਨੁਕਸਾਨ ਕਰਤਾ ਅਸੀਂ ਵਨ ਨੇਸ਼ਨਲ ਟੈਕਸ ਦੀ ਥਿਊਰੀ ਦੇ ਕਾਰਨ ਫਿਰ ਦੇਸ਼ ਦੇ ਨਾਲ ਖੜੇ ਗਏ ਅਸੀਂ ਦੇਸ਼ ਨਾਲ ਖੜੇ ਦੇਸ਼ੇ ਨੁਕਸਾਨ ਪਹਚਾਇਆ ਕੌਣ ਕਰੂਗਾ ਪਰਪਾਈ ਔਰ ਹੁਣ ਹੜਾ ਦਾ ਸਮਾਂ ਹੁਣ ਤੱਕ ਕਰ ਦਿਓ ਭਾਈ ਪਰ ਨਹੀਂ 8000 ਕਰੋੜ ਰੁਪਇਆ ਆਰਡੀਐਫ ਐਮਡੀਐਫ ਦਾ ਪੈਸਾ ਔਰ ਪ੍ਰਧਾਨ ਮੰਤਰੀ ਗ੍ਰਾਮਣ ਸੜਕ ਯੋਜਨਾ ਦਾ ਪੈਸਾ 850 ਕਰੋੜ ਰੁਪਇਆ ਇਹ ਸਾਰੇ ਪੈਸੇ ਸਾਡੇ ਕਾਨੂੰਨੀ ਬਣਦੇ ਨੇ ਲੀਗਲ ਬਣਦੇ ਨੇਗੇ 60000 ਕਰੋੜ ਡਿਟੇਲ ਦੇ ਅੰਦਰ ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖਿਆ ਪਰ ਲੇਕਿਨ ਅੱਜ ਹੋਮ ਮਿਨਿਸਟਰ ਸਾਹਿਬ ਨੇ ਅਮਿਤ ਸ਼ਾਹ ਨੇ ਫਿਰ ਇੱਕ ਵਾਰ ਨਰਾਸ਼ ਕੀਤਾ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜੜੀਆ ਉਹ ਪੰਜਾਬ ਨੂੰ ਪੰਜਾਬੀਆਂ ਨੂੰ ਪੰਜਾਬੀਆਂ ਤੋਂ ਜੜੀ ਆ ਉਹ ਨਫ਼ਰਤ ਕਰਦੀ ਆ ਪੰਜਾਬ ਦੇ ਨਾਲ ਨਹੀਂ ਖੜਨਾ ਚਾਹੁੰਦੀ ਕੀ ਮੰਗਿਆ ਅਸੀਂ ਨੇ ਅਸੀਂ ਮੰਗਿਆ ਕਿ ਜਿਹੜਾ ਨੈਸ਼ਨਲ ਡਿਸਾਸਟਰ ਰਿਸਪੌਂਸ ਫੰਡ ਆਗਾ ਉਹਦੇ ਅੰਦਰ ਜਾਂ ਜਿਹੜਾ ਸਾਡਾ ਸਟੇਟ ਡਿਸਾਸਟਰ ਰਿਸਪੌਂਸ ਫੰਡ ਆ ਉਹਦੇ ਅੰਦਰ ਸਾਨੂੰ ਕੁਝ ਜਿਹੜੀਆਂ ਐਮੈਂਡਮੈਂਟ ਜਿਹੜੀਆਂ ਨੇ ਉਹ ਕਰ ਦਿਓ ਕਿਉਂਕਿ ਇਹਦੇ ਅੰਦਰ ਲਿਖਿਆ ਕਿ ਐਗਜ਼ਿਸਟਿੰਗ ਜਿਹੜੀਆਂ ਸ਼ਰਤਾਂ ਕੀ ਨੇਗੀਆਂ ਜੇਕਰ ਕਿਸੇ ਦੀ ਡੈਥ ਹੋ ਜਾਂਦੀ ਆ ਤਾਂ 4 ਲੱਖ ਰੁਪਇਆ ਐਕਸ ਗ੍ਰੇਸ਼ੀਆ ਫੈਮਿਲੀ ਦੇਡੇ ਪੈਸੇ ਮਿਲਦੇ ਨੇ ਅਸੀਂ ਕੀ ਲਿਖ ਕੇ ਭੇਜਿਆ ਕਿ 8 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਲਿਖ ਕੇ ਭੇਜਿਆ ਜੇ ਕਿਸੇ ਦੇ ਕੋ ਬਾਡੀ ਦਾ ਅੰਗ ਖਰਾਬ ਹੋ ਜਾਂਦਾ ਪਰਮਨੈਂਟ ਡਿਸੇਬਲਡ ਹੋ ਜਾਂਦਾ ਜਾਂ ਪਾਰਸ਼ਲ ਡਿਸੇਬਲਡ ਹੋ ਜਾਂਦਾ ਉਹਨੂੰ 74000 ਰੁਪਇਆ ਪਰ ਪਰਸਨ ਮਿਲਦਾਗਾ 1.5 ਲੱਖ ਰੁਪਇਆ ਕਰ ਦਿਓ ਭਾਈ ਅਸੀਂ ਕੀ ਲਿਖਿਆਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਆ ਜਿਹਨੂੰ 17000 ਰੁਪਇਆ ਪ੍ਰਤੀ ਏਕੜ ਮਿਲਦਾਗਾ 50000 ਰੁਪਇਆ ਕਰ ਦਿਓ ਭਾਈ ਫੰਡ ਤੁਸੀਂ ਕਹਿੰਦੇ ਹੋ ਕਿ ਦੇਣੇ ਨੇਗੇ ਤੁਸੀਂ ਇਹ ਜਿਹੜੇ ਨਾਰਮ ਨੇ ਰਿਲੈਕਸ ਕਰਦੇ ਹੋ ਇਹਨੇ ਪੁਰਾਣੇ ਨਾਰਮਸ ਨੇ ਇਹਨਾਂ ਦੇ ਮੁਤਾਬਕ ਤਾਂ ਬੰਦਾ ਜਿਹੜਾ ਆਪਣੀ ਫਸਲ ਵੀ ਦੁਬਾਰਾ ਨਹੀਂ ਉਗਾ ਸਕਦਾਗਾ ਸੋ ਮੇਰੀ ਅੱਜ ਵੀ ਪੰਜਾਬ ਦੇ ਜਿੰਨੇ ਵੀ ਭਾਜਪਾ ਦੇ ਲੀਡਰ ਨੇਗੇ ਵੱਡੇ ਵੱਡੇ ਲੀਡਰ ਲੱਗੇ ਜਾਖੜ ਸਾਹਿਬ ਨੂੰ ਬੇਨਤੀ ਆ ਉਹਨਾਂ ਦੇ ਪ੍ਰਧਾਨ ਨੂੰ ਉਹਨਾਂ ਦੇ ਐਕਟਿੰਗ ਪ੍ਰਧਾਨ ਨੂੰ ਬੇਨਤੀ ਆ ਹੁਣੇ-ਹੁਣੇ ਕਾਂਗਰਸ ਤੋਂ ਭਾਰਤੀ ਜਨਤਾ ਪਾਰਟੀ ਚ ਗਿਆ ਬਿੱਟੂ ਜੀ ਨੂੰ ਜਿਹੜੇ ਕਿ ਕੇਂਦਰ ਦੇ ਵਜ਼ੀਰ ਬਿਜ਼ਨਸ ਸਟੇਟ ਦੇ ਕੈਬਨਿਟ ਦੇ ਵਜ਼ੀਰ ਨੇ ਉਹਨਾਂ ਨੂੰ ਬੇਨਤੀ ਆ ਕਿ ਸਾਡਾ ਜਿਹੜਾ ਆ 60000 ਕਰੋੜ ਰੁਪਿਆ ਦਾ ਇਹ ਤੁਰੰਤ ਜਿਹੜਾ ਜਾਰੀ ਕਰਵਾਇਆ ਜਾਵੇ ਕਿਉਂਕਿ ਪੰਜਾਬ ਇਸ ਸਮੇਂ ਹੜ੍ਹਾਂ ਦੀ ਮਾਰ ਦੇ ਵਿੱਚ ਆ ਔਰ ਪੰਜਾਬ ਜਿਹੜਾ ਇਸ ਸਮੇਂ ਪੰਜਾਬ ਨੂੰ ਬਹੁਤ ਜ਼ਰੂਰਤਾ ਔਰ ਸਾਡਾ ਪੈਸਾ ਹੈਗਾ ਔਰ ਸਾਡਾ ਪੈਸਾ ਹੈਗਾ ਪੰਜਾਬ ਦਾ ਪੈਸਾ ਹੈਗਾ ਪੰਜਾਬੀਆਂ ਦਾ ਪੈਸਾ ਹੈਗਾ ਪੰਜਾਬ ਸਰਕਾਰ ਦਾ ਪੈਸਾ ਹੈਗਾ ਇਹ ਪੈਸਾ ਜਿਹੜਾ ਤੁਰੰਤ ਜਿਹੜਾ ਦਿਵਾ ਜਾਵੇ ਨਾ ਕੇ ਪੰਜਾਬ ਦੇ ਅੰਦਰ ਰੈਲੀਆਂ ਕੀਤੀਆਂ ਜਾਣ ਤੁਸੀਂ ਰੈਲੀਆਂ ਕਰਨ ਲੱਗੇ ਹੋ ਔਰ ਸਾਡਾ ਪੈਸਾ ਤੁਸੀਂ ਦਿਵਾ ਨਹੀਂ ਰਹੇ ਸੋ ਮੈਂ ਸਮਝਦਾ ਇਸ ਸਮੇਂ ਜਖਰ ਸਾਹਿਬ ਨੂੰ ਬਟੂ ਜੀ ਨੂੰ ਉਹਨਾਂ ਦੇ ਹੋਰ ਜਿਹੜੇ ਨੇਤਾ ਨੇਗੇ ਸਭ ਨੂੰ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਚਾਹੀਦੀ ਆ ਕਿ ਭਾਈ ਇਹ ਪੈਸਾ ਪੰਜਾਬੀਆਂ ਦਾਗਾ ਪੰਜਾਬ ਦੇ ਲੋਕਾਂ ਦੀ ਕਮਾਈ ਦਾ ਪੈਸਾਗਾ ਪੰਜਾਬ ਦਾ ਬਣਦਾ ਹੱਕ ਆਗਾ ਇਹ ਪੈਸਾ ਜਾਰੀ ਕੀਤਾ ਜਾਵੇ ਇਹ ਮੇਰੀ ਜਿਹੜੀ ਬੇਨਤੀ ਆ ਉਹਨਾਂ ਨੂੰ ਪਰ ਲੇਕਿਨ ਮੈਨੂੰ ਲੱਗਦਾਗਾ ਕਿ ਉਹ ਇਸ ਬੇਨਤੀ ਤੋਂ ਸਬਕਾਰ ਕਰਨਗੇ ਇਸ ਤੋਂ ਬਿਨਾ ਮੈਂ ਆਪਣੇ ਡਿਪਾਰਟਮੈਂਟ ਦੇ ਕਰਮਚਾਰੀਆਂ ਨੂੰ ਇਸ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਮੈਂ ਸਮਨਾ ਮੁਸੀਬਤਾਂ ਬੇਨਤੀ ਕੀਤੀ ਸੀ ਐਕਸਾਈਜ ਐਂਡ ਟੈਕਸੇਸ਼ਨ ਡਿਪਾਰਟ ਦੇ ਸਾਰਿਆਂ ਨੇ ਉਹ ਐਮਪਲਾਈਜ਼ ਨੇ ਮੈਨੂੰ ਅੱਜ 50 ਲੱਖ ਰੁਪਏ ਦਾ ਚੈੱਕ ਜਿਹੜਾ ਮੁੱਖ ਮੰਤਰੀ ਰੀਲੀਫ ਫੰਡ ਲਈ ਦਿੱਤਾ ਅੱਜ ਇਕੱਠਾ ਕਰਕੇ ਕਿ ਅਸੀਂ ਮੈਂ ਆਦੇ ਚੈੱਕ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਸੌਂਪੂਗਾ 50 ਲੱਖ ਰੁਪਏ ਮੁੱਖ ਮੰਤਰੀ ਰੀਲੀਫ ਫੰਡ ਦੇ ਲਈ ਸਾਰੇ ਐਮਪਲਾਈਜ਼ ਨੇ ਅੱਜ ਇਹ ਇਕੱਠਾ ਕਰਕੇ ਦਿੱਤਾਗਾ ਸੋ ਮੇਰੀ ਤਾਂ ਇਹ ਇਸ ਨੰਬਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਕਿਉਂਕਿ ਪੰਜਾਬੀ ਜਿਹੜੇ ਨੇਗੇ ਉਹ ਆਪਸੀ ਭਾਈਚਾਰਾਲੀ ਬਹੁਤ ਜਾਣੇ ਜਾਂਦੇ ਨੇ ਦੁਨੀਆ ਦੇ ਅੰਦਰ ਪੰਜਾਬੀਆਂ ਦੀ ਇੱਕੋ ਹੀ ਪਛਾਣ ਆ ਕਿ ਦੂਸਰੇ ਦੀ ਮਦਦ ਕਰਦੇ ਨੇ ਆਪਸੀ ਇੱਕ ਦੂਜੇ ਦੀ ਵੀ ਮਦਦ ਕਰਦੇ ਨੇਗੇ ਸੋ ਹੁਣ ਸਮਾਂ ਵੀ ਆ ਇੱਕ ਦੂਜੇ ਦੀ ਮਦਦ ਕੀਤੀ ਜਾਵੇ ਅੱਜ ਮੈਂ 50 ਲੱਖ ਰੁਪਏ ਜਿਹੜਾ ਅੱਜ ਮੁੱਖ ਮੰਤਰੀ ਰੀਲੀਫ ਫੰਡ ਲਈ ਵੀ ਜਾਰੀ ਕਰ ਰਹੇ ਆ ਇਸ ਤੋਂ ਬਿਨਾ ਸਮਗਰੀ ਪਹਿਲਾਂ ਵੀ ਮੈਂ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਵੀ ਸਾਡੀ ਪਾਰਟੀ ਵੱਲੋਂ ਵੀ ਭੇਜੀ ਸੀਗੀ ਹੁਣ ਵੀ ਲਗਾਤਾਰ ਅਸੀਂ ਉਹ ਸਮਗਰੀ ਭੇਜਾਂਗੇ ਤਾਂ ਕਿ ਕੋਈ ਵੀ ਪੰਜਾਬ ਦਾ ਵਿਅਕਤੀ ਨਾ ਭੁੱਖਾ ਕੋਈ ਵਿਅਕਤੀ ਸੌਵੇਂ ਨਾ ਹੀ ਸਾਡਾ ਕੋਈ ਪਸ਼ੂ ਜਿਹੜਾ ਉਹ ਹਰੇ ਚਾਰੇ ਬਿਨਾਂ ਰਹੇ ਉਹਨੂੰ ਵੀ ਜਿਹੜਿਆ ਪ੍ਰੋਪਰ ਖਰਾਕ ਮਿਲਦੀ ਰਹੇ ਉਹਦੇ ਲਈ ਪੂਰੇ ਪ੍ਰਬੰਧ ਵੀ ਕੀਤੇ ਹੋਏ ਨੇਗੇ ਹੋਰ ਵੀ ਪ੍ਰਬੰਧ ਲਗਾਤਾਰ ਜਾਰੀ ਦੇ ਪਰ ਮੈਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਬੇਨਤੀ ਕਰਦਾਗਾ ਕਿ ਸਾਡਾ 60000 ਕਰੋੜ ਰੁਪਇਆ ਜਿਹੜਾ ਕਿ ਵਣਦਾਗਾ ਜਦੋਂ ਮਰਜ਼ੀ ਆ ਕੇ ਮਿਲ ਕੇ ਗੱਲ ਕਰ ਲੋ ਇਹ ਪ੍ਰਧਾਨ ਮੰਤਰੀ ਸਾਹਿਬ ਤੋਂ ਇਹ ਬੀਜੇਪੀ ਤੋਂ ਬੜਾ ਦਵਾ ਜਾਵੇ ਕਿਉਂਕਿ ਬੀਜੇਪੀ ਕੋਲੇ ਹਮਦਰਦੀ ਲਈ ਕੋਈ ਸ਼ਬਦ ਨਹੀਂ ਹੈਗੇ ਨਾ ਪ੍ਰਧਾਨ ਮੰਤਰੀ ਜੀ ਕੋਲੇ ਕੋਈ ਸ਼ਬਦ ਨਹੀਂ ਹੈਗੇ ਨਾ ਹੀ ਉਮਿਤ ਸ਼ਾਹ ਕੋਲੇ ਸ਼ਬਦ ਨਹੀਂ ਹੈਗੇ ਨਾ ਹੀ ਭਾਰਤੀ ਜਨਤਾ ਪਾਰਟੀ ਦੇ ਕਿਸੇ ਹੋਰ ਨੇਤਾ ਕੋਲੇ ਕੋਈ ਸ਼ਬਦ ਨਹੀਂ ਕਿ ਉਹ ਪੰਜਾਬ ਦੇ ਲੋਕਾਂ ਲਈ ਕੋਈ ਹਮਦਰਦੀ ਭਰੇ ਚਾਰ ਸ਼ਬਦ ਹੀ ਬੋਲ ਦਿੰਦੇ ਇੱਕ ਟਵੀਟ ਹੀ ਕਰ ਦਿੰਦੇ ਕਿ ਕਹਿਣ ਦੇ ਕਿ ਅਸੀਂ ਇਸ ਦੁੱਖ ਦੀ ਘੜੀ 'ਚ ਪੰਜਾਬ ਦੇ ਨਾਲ ਆ ਜਾਂ ਪੰਜਾਬੀਆ ਦੇ ਨਾਲ ਆ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦਿੱਤਾ ਸੀਰੇਆ ਭਾਰਤੀ ਜਨਤਾ ਪਾਰਟੀ ਦਾ ਕਲਚਰ ਹੈ ਆ ਭਾਰਤੀ ਜਨਤਾ ਪਾਰਟੀ ਦਾ ਸਿਧਾਂਤ ਹੈ ਆ ਕਿ ਉਹ ਪੰਜਾਬ ਨੂੰ ਪੰਜਾਬੀਤ ਨੂੰ ਦਿਲੋਂ ਨਫ਼ਰਤ ਕਰਦੀ ਹੈ